ਭਾਰਤੀ ਵਾਲਮੀਕੀ ਆਦਿ ਧਰਮ ਸਮਾਜ ਰਜਿਸਟਰਡ ਭਾਰਤ ਜ਼ਿਲ੍ਹਾ ਸੰਗਠਨ ਅੰਮ੍ਰਿਤਸਰ ਦੇ ਰਾਸ਼ਟਰੀ ਸੰਯੁਕਤ ਮੁੱਖ ਸੰਚਾਲਕ ਵੀਰੋਤਮ ਰਤਨ ਹੰਸ ਅਤੇ ਪੰਜਾਬ ਪ੍ਰਭਾਰੀ ਵਿਰਾਮ ਸਿੰਘ ਦੀ ਅਗਵਾਈ ਹੇਠ ਬਟਾਲਾ ਰੋਡ ਵਿਖੇ ਵੱਖ-ਵੱਖ ਸੰਗਠਨਾਂ ਨਾਲ ਬੈਠਕ ਕੀਤੀ ਗਈ। ਇਸ ਦੌਰਾਨ ਸੰਤ ਨਛੱਤਰ ਨਾਥ ਸ਼ੇਰਗਿੱਲ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਇਸੇ ਮੌਕੇ ਆਖਿਆ ਗਿਆ ਕਿ 24 ਨਵੰਬਰ ਸਵੇਰੇ 11:04 ਮਿੰਟ ਤੇ ਭਗਵਾਨ ਵਾਲਮੀਕਿ ਆਸ਼ਰਮ ਕਮਲੇਸ਼ਵਰ ਟੈਂਪਲ ਵਿਖੇ ਵਿਜੇ ਦਿਵਸ ਮਨਾਇਆ ਜਾਏਗਾ, ਜਿਸ ਦੌਰਾਨ ਇਸ ਸਮੂਹ ਸੰਗਤ ਨੂੰ ਪਹੁੰਚਣ ਦੀ ਅਪੀਲ ਕੀਤੀ ਗਈ। ਇਸੇ ਮੌਕੇ ਭਗਵਾਨ ਵਾਲਮੀਕਿ ਮਜ਼੍ਹਬੀ ਸਿੱਖ ਧਰਮ ਸਮਾਜ ਦੇ ਮੁੱਖ ਸੰਚਾਲਕ ਪ੍ਰਦੀਪ ਗੱਬਰ, ਆਦਿ ਵਾਲਮੀਕਿ ਅੰਬੇਦਕਰ ਮਹਾਪੰਚਾਇਤ ਦੇ ਚੇਅਰਮੈਨ ਸੁਮਿਤ ਕਾਲੀ, ਅਸ਼ੋਕ ਭੱਟੀ, ਐਡਵੋਕੇਟ ਰਾਹੁਲ ਹੰਸ, ਸ਼ਿਵ ਥਾਪਰ, ਸ਼ਮਸ਼ੇਰ ਸਿੰਘ ਸ਼ੇਰਾ, ਤਿਲਕ ਰਾਜ ਸਹੋਤਾ ਵੀ ਮੌਜੂਦ ਸਨ।
से कहो।
हम वाल्मीकन हैं।
रत्नाकर ज्योति रत्नाकर जी।
लाई है। ਉੱਪਰ ਕਰੋ ਥੋੜਾ ਜਿਹਾ।
नशाखोरी कर दो बंद। ਜੋ ਬੋਲੇ ਸੋ ਨਿਰਭੈ।
भगवान वाल्मीकि महाराज की।
ਨਿਰਭੈ।
भगवान वाल्मीकि महाराज की जय।
परम पूज्य प्रभु रत्नाकर जी महाराज
जी की।
108 ਗੁਰੂ ਗਿਆਨਨਾਥ ਮਹਾਰਾਜ ਕੀ ਜੈ। ਪਰਮ ਪੂਜਯ ਪ੍ਰਭੂ ਰਤਨਾਕਰ ਮਹਾਰਾਜ ਕੀ।
ਹਰ ਸਾਲ ਦੀ ਤਰ੍ਹਾਂ ਜਿਹੜਾ ਵਾਲਮੀਕੀ ਤੀਰਥ ਦੇ ਉੱਤੇ ਵਿਸ਼ਾਲ ਸਤਸੰਗ ਕੀਤਾ ਜਾਂਦਾ ਹੈ ਤੇ ਵਿਜੇ ਦਿਵਸ ਮਨਾਇਆ ਜਾਂਦਾ ਹੈ, ਜਿਹੜਾ ਕਿ ਰਾਜਾ ਰਾਮ ਨੇ ਘੋੜਾ ਛੱਡਿਆ ਸੀ, ਉਹ ਬੱਚਿਆਂ ਨੇ ਪਕੜਿਆ ਤੇ ਉਹਨਾਂ ਨੂੰ ਪਰਾਜਿਤ ਕੀਤਾ। ਉਸ ਵਿਸ਼ੇ ਤੇ ਜਿਹੜਾ ਪਹਿਲੇ ਟੁਕੜੀ ਦਾ ਮੇਲਾ ਨੂੰ ਕਿਹਾ ਜਾਂਦਾ ਸੀ, ਟੁਕੜੀ ਦਾ ਮੇਲਾ ਤੋਂ ਬਾਅਦ ਪਰਮ ਪੂਜਯ ਪ੍ਰਭੂ ਰਤਨਾਕਰ ਮਹਾਰਾਜ ਜੀ ਨੇ ਵਿਜੇ ਦਿਵਸ ਦਾ ਜਿਹੜਾ ਹੈ ਨਾਮ ਦਿੱਤਾ। ਅੱਜ ਵਿਸ਼ਵ ਭਰ ਦੇ ਵਿੱਚ ਵਿਜੇ ਦਿਵਸ ਜਿਹੜਾ ਹੈ ਬੜੇ ਹੁੰਮ ਹੁਮਾ ਕੇ ਮਨਾ ਰਹੇ ਨੇ। ਭਾਰਤੀ ਵਾਲਮੀਕੀ ਆਦਿ ਧਰਮ ਸਮਾਜ ਜਿਹੜਾ ਆ ਉਹ ਝੰਡਾ ਆਪਣਾ ਚੁਰੰਗਾ ਲੈ ਕੇ ਚੱਲ ਰਹੇ ਨੇ, ਪ੍ਰਚਾਰ ਕਰ ਰਹੇ ਨੇ ਪਰਮ ਪੂਜਯ ਪ੍ਰਭੂ ਰਤਨਾਕਰ ਮਹਾਰਾਜ ਜੀ ਦਾ। ਤੇ ਵਿਸ਼ਾਲ ਬੋਰਡ ਜਿਹੜਾ ਹੈ ਉਹ ਪਰਮਾਤਮਾ ਪ੍ਰਤੀ ਬਹੁਤ ਲੋਕੀ ਰੁਝਾਨ ਦੇ ਰਹੇ ਨੇ ਇਸ ਚੀਜ਼ ਨੂੰ। ਤੇ ਭਗਵਾਨ ਵਾਲਮੀਕੀ ਮਹਾਰਾਜ ਦੇ ਚਰਨਾਂ ਦੇ ਵਿੱਚ ਮੇਰੀ ਪ੍ਰਾਰਥਨਾ ਆ ਸਾਰਿਆਂ ਨੂੰ ਵੀ ਸਤਸੰਗ ਪਰਿਵਾਰਾਂ ਸਹਿਤ ਆਉਣ ਤੇ ਆਪਣਾ ਜੀਵਨ ਸਫਲਾ ਕਰਨ। ਮੈਂ ਇੰਨਾ ਹੀ ਕਹਿੰਦਾ ਹੋਇਆ ਆਪਣੀ ਬਾਣੀ ਨੂੰ ਵਿਰਾਮ ਦੇਣਾ। ਸਾਰਿਆਂ ਨੂੰ ਜੈ ਵਾਲਮੀਕੀ, ਹਰ ਹਰ।
ਜੈ ਵਾਲਮੀਕੀ, ਜੈ ਗੁਰੂ ਗਿਆਨਨਾਥ ਜੀ, ਜੈ ਪ੍ਰਭੂ ਰਤਨਾਕਰ ਜੀ ਮਹਾਰਾਜ। ਸੋ ਹਰ ਸਾਲ ਦੀ ਤਰ੍ਹਾਂ ਜੋ ਭਾਰਤੀ ਵਾਲਮੀਕੀ ਆਦਿ ਧਰਮ ਸਮਾਜ ਵੱਲੋਂ ਜੋ ਸਮਾਗਮ ਕਰਵਾਇਆ ਜਾ ਰਿਹਾ ਹੈ ਵਾਲਮੀਕੀ ਵਿਜੇ ਦਿਵਸ, ਉਹਦੇ ਉਪਲਕਸ਼ ਦੇ ਵਿੱਚ ਅੱਜ ਵਿਸ਼ੇਸ਼ ਮੀਟਿੰਗ ਕੀਤੀ ਗਈ ਆ। ਸਮੁੱਚੀ ਸਾਧ ਸੰਗਤ ਨੂੰ ਬੇਨਤੀ ਹੈ ਕਿ 24/11/2024 ਨੂੰ ਪਾਵਨ ਵਾਲਮੀਕੀ ਤੀਰਥ ਵਿਖੇ ਹੁੰਮ ਹੁਮਾ ਕੇ ਪਹੁੰਚਣ ਦੀ ਕਿਰਪਾਲਤਾ ਕਰਨੀ ਹੈ, ਕਿਉਂਕਿ ਵਾਲਮੀਕੀ ਵਿਜੇ ਦਿਵਸ ਦਾ ਸਮਾਗਮ ਕਾਰਿਕ੍ਰਮ ਜਿਹੜਾ ਬਹੁਤ ਵੱਡਾ ਕਰਵਾਇਆ ਜਾ ਰਿਹਾ ਹੈ। ਸੋ ਜਿੰਨੀਆਂ ਵੀ ਜਥੇਬੰਦੀਆਂ ਦੇ ਜਿੰਨੇ ਵੀ ਸਤਿਕਾਰਯੋਗ ਨੁਮਾਇੰਦੇ ਆਏ ਆ, ਉਹਨਾਂ ਦਾ ਇੱਥੇ ਪਹੁੰਚਣ ਤੇ ਜੀ ਆਇਆਂ ਕਰਦੇ ਆ, ਧੰਨਵਾਦ ਕਰਦੇ ਆ ਤੇ ਸਾਧ ਸੰਗਤ ਦੇ ਚਰਨਾਂ 'ਚ ਅਪੀਲ ਕਰਦੇ ਆ ਕਿ ਵੱਡੀ ਗਿਣਤੀ ਦੇ ਵਿੱਚ ਇਸ ਸਮਾਗਮ ਦੇ ਵਿੱਚ ਪਹੁੰਚ ਕੇ ਇਸੇ ਵਿੱਚ ਇੱਕ ਖਾਸ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਇਸ ਨੂੰ ਆਪਣੇ ਪਿੰਡਾਂ, ਕਸਬਿਆਂ, ਸ਼ਹਿਰਾਂ, ਗਲੀਆਂ, ਮੁਹੱਲਿਆਂ ਦੇ ਵਿੱਚ ਮਨਾਇਆ ਜਾਵੇ, ਕਿਉਂਕਿ ਇਹ ਜਿਹੜਾ ਕਰਾਵੇ ਸਾਡੇ ਲਈ ਬਹੁਤ ਜਿਹੜਾ ਵੱਡਾ ਪ੍ਰੋਗਰਾਮ ਹੈ, ਕਿਉਂਕਿ ਵਾਲਮੀਕੀ ਵਿਜੇ ਦਿਵਸ ਜਿਹੜਾ ਆ, ਲਵ ਕੁਸ਼ ਵਿਜੇ ਦਿਵਸ ਜਿਹੜਾ ਕਿਹਾ ਜਾਂਦਾ ਹੈ। ਸੋ ਉਹਨੂੰ ਜਿਹੜਾ ਆਪਾਂ ਕਸਬਿਆਂ ਕਸਬਿਆਂ ਤੱਕ ਮਨਾਈਏ, ਆਪਣੇ ਘਰਾਂ 'ਚ ਦੀਪਮਾਲਾ ਕੀਤੀ ਜਾਵੇ ਅਤੇ ਆਪਣੇ ਘਰਾਂ ਦੇ ਉੱਤੇ ਜਿਹੜੇ ਆ ਉਹ ਦੀਵੇ ਜਗਾਏ ਜਾਣ ਅਤੇ ਪੂਰੇ ਮੁਹੱਲਿਆਂ ਦੇ ਵਿੱਚ ਜਿਹੜੀਆਂ ਮਠਿਆਈਆਂ ਵੰਡੀਆਂ ਜਾਣ ਅਤੇ ਮੰਦਰਾਂ ਦੇ ਵਿੱਚ ਦੀਪਮਾਲਾ ਕੀਤੀ ਜਾਵੇ। ਸੋ ਇੰਨੀਆਂ ਬੇਨਤੀਆਂ ਕਰਦਾ ਹੋਇਆ ਸਾਧ ਸੰਗਤ ਦਾ ਧੰਨਵਾਦ। ਜੈ ਵਾਲਮੀਕੀ, ਜੈ ਗੁਰੂ ਗਿਆਨਨਾਥ ਜੀ, ਜੈ ਪ੍ਰਭੂ ਰਤਨਾਕਰ ਜੀ।
ਅੱਜ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਸਬੰਧ ਵਿੱਚ, ਪਾਵਨ ਵਾਲਮੀਕੀ ਵਿਜੇ ਦਿਵਸ ਦੇ ਸਬੰਧ ਵਿੱਚ ਵਿਸ਼ੇਸ਼ ਮੀਟਿੰਗ ਅਲੱਗ-ਅਲੱਗ ਸੰਸਥਾਵਾਂ ਦੀ, ਜਿਹਦੇ ਵਿੱਚ ਵਾਲਮੀਕੀ ਮਜ਼੍ਹਬੀ ਸਿੱਖ ਔਰ ਆਦਿ ਵਾਲਮੀਕੀ ਅੰਬੇਡਕਰ ਮਹਾਪੰਚਾਇਤ ਔਰ ਵਾਲਮੀਕੀ ਆਦਿ ਧਰਮ ਸਮਾਜ, ਉਹਦੇ ਨਾਲ ਅਨੇਕਾਂ ਹੋਰ ਸੰਸਥਾਵਾਂ ਵੱਲੋਂ ਅੱਜ ਸਾਂਝੀ ਭਾਰਤੀਆ ਵਾਲਮੀਕੀ ਆਦਿ ਧਰਮ ਸਮਾਜ ਦੀ ਪ੍ਰਧਾਨਗੀ ਹੇਠ ਇਹ ਮੀਟਿੰਗ ਹੋਈ ਆ, ਜਿਸ ਵਿੱਚ 24 ਤਰੀਕ ਨੂੰ, 24/11/2024 ਨੂੰ ਪਾਵਨ ਵਾਲਮੀਕੀ ਸਤਸੰਗ ਪਾਵਨ ਵਾਲਮੀਕੀ ਤੀਰਥ ਤੇ ਕੀਤਾ ਜਾਏਗਾ। ਉਸ ਵਿੱਚ ਸਾਰੀਆਂ ਹੀ ਸੰਗਤਾਂ ਨੂੰ, ਵਾਲਮੀਕੀ ਸਮਾਜ ਦੇ ਪਰਿਵਾਰਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਹੁੰਮ ਹੁਮਾ ਕੇ ਉੱਥੇ ਪਹੁੰਚੋ, ਸਤਸੰਗ ਸਮਾਗਮ ਦੀ ਰੌਣਕ ਨੂੰ ਵਧਾਓ। ਜੈ ਵਾਲਮੀਕੀ ਜੀ।
ਜੈ ਵਾਲਮੀਕੀ ਜੀ, ਜੈ ਭੀਮ, ਜੈ ਭਾਰਤ। ਜੋ ਭਾਰਤੀ ਵਾਲਮੀਕੀ ਆਦਿ ਧਰਮ ਸਮਾਜ ਵੱਲੋਂ 24/11 ਨੂੰ ਦਿਨ ਐਤਵਾਰ ਪਾਵਨ ਵਾਲਮੀਕੀ ਤੀਰਥ ਦੇ ਵਿੱਚ ਵਿਜੇ ਦਿਵਸ ਦੇ ਉਪਲਕਸ਼ 'ਚ ਜਿਹੜਾ ਸਤਸੰਗ ਰੱਖਿਆ ਗਿਆ ਹੈ। ਸਮੂਹ ਸਾਧ ਸੰਗਤ ਨੂੰ ਬੇਨਤੀ ਹੈ ਕਿ ਵੱਧ ਚੜ੍ਹ ਕੇ ਪਹੁੰਚੋ, ਪਰਮ ਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਜਿਹੜਾ ਆਸ਼ੀਰਵਾਦ ਪ੍ਰਾਪਤ ਕਰੋ।
ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਵਿਜੇ ਦਿਵਸ ਦਾ ਇੱਕ ਪਵਿੱਤਰ ਤਿਉਹਾਰ ਜਿਹੜਾ ਵਾ, ਉਹ ਇਸ ਵਾਰ 24/11/2024 ਦਿਨ ਪ੍ਰਚੇਤਾਵਾਰ ਨੂੰ ਪਾਵਨ ਵਾਲਮੀਕੀ ਤੀਰਥ ਦੀ ਧਰਤੀ ਤੇ ਸਾਰੀਆਂ ਸੰਗਤਾਂ ਵੱਲੋਂ ਮਨਾਇਆ ਜਾ ਰਿਹਾ ਹੈ ਔਰ ਉਹਦੇ ਵਿੱਚ ਪ੍ਰਾਰਥਨਾ ਕੀਤੀ ਜਾਂਦੀ ਵੀ ਸਾਰੇ ਪਰਿਵਾਰਾਂ ਸਹਿਤ ਉਹਦੇ ਵਿੱਚ ਪਹੁੰਚੋ ਤੇ ਉਸ ਵਿਜੇ ਦਿਵਸ ਨੂੰ ਬੜੇ ਵਧੀਆ ਤਰੀਕੇ ਦੇ ਨਾਲ ਮਨਾਓ। ਇਹਦੇ ਵਿੱਚ ਸਾਰੇ ਸੰਗਠਨ ਜਿਹੜਾ ਇੱਕ ਪਰਿਵਾਰ ਹੈ, ਪ੍ਰਭੂ ਰਤਨਾਕਰ ਪਰਿਵਾਰ ਹੈ ਔਰ ਪ੍ਰਭੂ ਰਤਨਾਕਰ ਪਰਿਵਾਰ ਦੀ ਤਰਫੋਂ ਜਿਹੜਾ ਮਨਾਇਆ ਜਾ ਰਿਹਾ, ਇਹ ਪਰਿਵਾਰ ਇਕੱਠਾ ਹੋ ਕੇ ਜਿਹੜਾ ਮਨਾਏਗਾ ਔਰ ਪ੍ਰਾਰਥਨਾ ਵੀ ਆਪਣੇ ਪਰਿਵਾਰਾਂ ਸਹਿਤ ਸਾਰਿਆਂ ਨੂੰ ਇਹਦੇ ਵਿੱਚ ਸ਼ਾਮਲ ਹੋਣਾ ਵਾ ਔਰ ਇੱਕ ਨੂੰ ਵਧੀਆ ਤਰੀਕੇ ਦੇ ਨਾਲ ਪਰਿਵਾਰ ਦੀ ਤਰ੍ਹਾਂ ਮਨਾਵਣਾ।
ਭਗਵਾਨ ਵਾਲਮੀਕੀ ਵਿਜੇ ਦਿਵਸ ਜਿਹੜਾ ਸਾਰੀਆਂ ਸੰਸਥਾਵਾਂ ਵੱਲੋਂ ਭਾਰਤੀ ਵਾਲਮੀਕੀ ਆਦਿ ਧਰਮ ਸਮਾਜ ਉਪਰਾਲਾ ਕੀਤਾ ਜਾ ਰਿਹਾ। ਸਾਰੀਆਂ ਸੰਸਥਾਵਾਂ ਨੂੰ ਨਾਲ ਲੈ ਕੇ ਅਸੀਂ ਇਹ ਅਪੀਲ ਕਰਦੇ ਹਾਂ ਵੀ 24/11 ਨੂੰ ਜਿਹੜਾ ਭਗਵਾਨ ਵਾਲਮੀਕੀ ਵਿਜੇ ਦਿਵਸ ਭਗਵਾਨ ਵਾਲਮੀਕੀ ਬ੍ਰਹਮਾਲਿਆ ਵਿਖੇ ਮਨਾਇਆ ਜਾ ਰਿਹਾ, ਪੂਰੇ ਪਰਿਵਾਰਾਂ ਸਮੇਤ ਪਹੁੰਚੋ ਤਾਂ ਜੋ ਇਹ ਪ੍ਰਭੂ ਰਤਨਾਕਰ ਦੀ ਜਿਹੜੀ ਮਹਾਰਾਜ ਦੀ ਸੋਚ ਆ, ਉਹ ਘਰ ਘਰ ਦੇ ਵਿੱਚ ਵਿਜੇ ਦਿਵਸ ਦੇ ਉਪਲਕਸ਼ ਵਿੱਚ ਪਹੁੰਚੇ। ਸਾਰੇ ਵੀਰਾਂ ਨੂੰ ਜੈ।
ਜੈ ਭੀਮ, ਜੈ ਭਾਰਤ, ਜੈ ਸੰਵਿਧਾਨ, ਜੈ ਵਾਲਮੀਕੀ। ਬਹੁਤ ਸ਼ੁਭ ਦਿਹਾੜਾ। ਭਾਰਤੀ ਵਾਲਮੀਕੀ ਆਦਿ ਧਰਮ ਸਮਾਜ ਵੱਲੋਂ ਬਹੁਤ ਵੱਡਾ ਉਪਰਾਲਾ ਕਰਕੇ ਸਮਾਜ ਦੇ ਪੂਰੇ ਕੌਮ ਦੇ ਸਮਾਜ ਦੇ ਹੀਰਿਆਂ ਨੂੰ ਇੱਕ ਮੋਲਾ 'ਚ ਪਰਾ ਕੇ ਅੱਜ ਇਹ ਬਹੁਤ ਵੱਡਾ ਉਪਰਾਲਾ ਕੀਤਾ ਹੈ, ਜਿਸ ਦਾ ਵਾਲਮੀਕੀ ਆਸ਼ਰਮ ਦੇ ਉੱਤੇ ਇੱਕ ਬਹੁਤ ਵੱਡਾ ਤਿਉਹਾਰ, ਜਿਹਨੂੰ ਕਹਿੰਦੇ ਸ਼ਕਤੀ ਦਿਵਸ, ਜੋ ਸਾਡੇ ਪਰਮਾਤਮਾ ਦੇ ਦਿੱਤੀ ਦੇਣ ਦੇ ਲਵ ਕੁਸ਼ ਨੇ ਜੋ ਉਪਰਾਲੇ ਕੀਤੇ ਸੀ, ਉਹ ਪੂਰੇ ਜਹਾਨ 'ਚ ਉਜਾਗਰ ਨੇ। ਉਸ ਸੰਬੰਧ ਵਿੱਚ ਪੂਰਾ ਵਾਲਮੀਕੀ ਭਾਈਚਾਰਾ ਉੱਥੇ ਸਮਾਗਮ ਕਰ ਰਿਹਾ ਹੈ ਔਰ ਅਸੀਂ ਆਸ ਕਰਦੇ ਹਾਂ ਕਿ ਪੂਰਾ ਸਮਾਜ ਉੱਥੇ ਵੱਧ ਚੜ੍ਹ ਕੇ ਪਹੁੰਚਣਾ ਚਾਹੀਦਾ। ਉਹ 'ਚ ਪੂਰਨ ਸੰਤ ਬੁੱਧਨਾਥ ਜੀ ਆਉਣਗੇ ਔਰ ਸਾਰੀਆਂ ਸੰਗਤਾਂ ਸਮੇਤ ਆਵਾਂਗੇ, ਹਜ਼ਾਰਾਂ ਸੰਗਤਾਂ ਨਾਲ ਸਤਸੰਗ ਕਰਾਂਗੇ, ਜੋ ਵਾਲਮੀਕੀ ਚੜ੍ਹਦੀ ਕਲਾ 'ਚ ਰਹੇ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।